ਗੱਲ ਇੱਕ ਬੜੀ ਸ਼ਾਨਦਾਰ ਹੈ। ਗੱਲ ਭ੍ਰਿਸ਼ਟਾਚਾਰ ਦੀ ਆ ਤੇ ਗੱਲ ਮਜ਼ਾਕ ਦੀ ਆ, ਗੱਲ ਸਿੰਸੀਅਰ ਦੀ ਆ। ਮੈਨੂੰ ਕਿਸੇ ਸੱਜਣ ਨੇ ਸੁਣਾਈ, ਮੈਂ ਸੱਜਣ ਦਾ ਨਾਮ ਤਾਂ ਭੁੱਲ ਗਿਆ ਵੀ ਕੌਣ ਹੈ। ਦੇਖੋ, ਤੁਸੀਂ ਕਿਸੇ ਵੀ ਅਹੁਦੇ ਤੇ ਪਹੁੰਚ ਜਾਓ, ਕੋਈ ਵੀ ਰੁਤਬਾ ਹਾਸਲ ਕਰ ਲਓ, ਜਿਹੜੀਆਂ ਦੁੱਖ ਤਕਲੀਫਾਂ ਨੇ ਤੁਹਾਡੀ ਜ਼ਿੰਦਗੀ 'ਚ, ਉਹ ਇੱਕ ਪਾਸਾ ਘਟਦਾ ਤਾਂ ਦੋ ਪਾਸੇ ਵੱਧ ਜਾਂਦੇ ਆ, ਦੋ ਪਾਸੇ ਘਟਦੇ ਤਾਂ ਇੱਕ ਪਾਸਾ। ਇਹ ਕੋਈ ਨਹੀਂ ਹੈ, ਆਪਾਂ ਨੂੰ ਇੱਕ ਵਹਿਮ ਆ, ਇੱਕ ਭਰਮ ਹੈ ਵੀ ਇੱਕ ਵੱਡੇ ਅਹੁਦੇ ਤੇ ਵਿਰਾਜਮਾਨ ਹੋ ਕੇ ਇਹ ਬੰਦੇ ਨੂੰ ਕੋਈ ਤਕਲੀਫ ਨਹੀਂ, ਇਹ ਗੱਲ ਕਦੇ ਨਹੀਂ ਹੋ ਸਕਦੀ।
ਨਹੀਂ, ਪ੍ਰੋਬਲਮ ਤਾਂ ਹਰ ਇੱਕ ਬੰਦੇ ਦੀ ਹੈ, ਹਰ ਇੱਕ ਘਰ ਦੀ ਹੈ ਇਹ ਪ੍ਰੋਬਲਮ ਕੁੱਲ।
ਦਿੱਕਤ ਆ ਕੁੱਲ ਬੰਦੇ ਨੂੰ, ਠੀਕ ਹੈ। ਨਾਨਕ ਦੁਖੀਆ ਸਭ ਸੰਸਾਰ, ਕੋਈ ਬੰਦਾ ਸੰਪੂਰਨ ਨਹੀਂ ਹੋ ਸਕਦਾ।
ਹਾਂ, ਨਾ ਨਾ ਜੀ, ਇਹ
ਆਪਣੇ ਕਿਤੇ ਏਰੀਏ ਦੇ ਵਿੱਚ, ਬਰਨਾਲੇ ਏਰੀਏ ਦੇ ਵਿੱਚ ਕੋਈ ਜੋਤਸ਼ੀ ਬ੍ਰਾਹਮਣ, ਬੜੀ ਉਹਦੀ ਚੜ੍ਹਾਈ ਸੁਣੀ ਸੀ, ਨਾਮ ਸੀ।
ਨਾਮ ਸੀ ਬੰਦੇ ਦਾ।
ਹਾਂ, ਮੈਂ ਦੇਖੋ, ਮੈਂ ਤਾਂ ਗੱਲ ਕਾਫੀ ਸਮਾਂ ਹੋ ਗਿਆ ਸੁਣੀ। ਉਹ ਕਦੇ ਕਮਿਸ਼ਨਰ ਪਟਿਆਲੇ ਬੈਠਦਾ ਹੁੰਦਾ, ਉਹ ਕਮਿਸ਼ਨਰ ਦੀ ਪਤਨੀ ਨੇ, ਘਰਵਾਲੀ ਨੇ ਇਹ ਗੱਲ ਵੀ ਉਸ ਜੋਤਸ਼ੀ ਨੂੰ ਵਿਚਾਰੀ ਨੂੰ ਤਕਲੀਫ ਹੋਊ ਘਰੇ ਕੋਈ, ਬਹੁਤ ਬਹੁਤ ਦਿੱਕਤਾਂ ਹੁੰਦੀਆਂ ਨੇ, ਕੋਈ ਪਰਿਵਾਰ ਦੀ ਹੁੰਦੀ ਹੈ, ਕੋਈ ਬੱਚਿਆਂ ਦੀ ਹੁੰਦੀ ਹੈ, ਕੋਈ
ਹਾਂ, ਕੋਈ ਦਿੱਕਤ ਹੋਣੀ ਹੈ। ਹਾਂ, ਬਾਕੀ ਲੇਡੀਜ਼ ਦਾ ਧਿਆਨ ਥੋੜ੍ਹਾ ਜਿਹਾ ਵੱਧ ਵੀ ਹੁੰਦਾ ਇਸ ਪਾਸੇ।
ਹਾਂ ਜੋਤਿਸ਼ ਹੁੰਦਾ। ਹਾਂ, ਉਹ ਕਿਤੇ ਉਹ ਜੋਤਿਸ਼ੀ ਬ੍ਰਾਹਮਣ ਕੋਲੇ ਆ ਗਈ ਵੀ ਆਹ ਸਾਨੂੰ ਆਹ ਦਿੱਕਤ ਆ। ਉਹ ਜੋਤਿਸ਼ੀ ਕਹਿੰਦਾ ਵੀ ਤੁਸੀਂ ਭਾਈ ਇਸ ਗੱਲ ਦਾ ਉਪਾਅ ਕਰਾਓ, ਇਸ ਗੱਲ ਦਾ ਹਵਨ ਹੋਊਗਾ। ਹੁਣ ਉਹਨੇ ਵੀ ਦੇਖ ਲਿਆ ਜੋਤਿਸ਼ੀ ਬ੍ਰਾਹਮਣਾਂ ਨੇ, ਸੱਚੀ ਗੱਲ ਵੀ ਚਾਰ ਹਾਂ ਗ੍ਰਹਿ ਆ, ਉਹ ਬਣਾ ਲੈਂਦੇ ਆ।
ਹਾਂ, ਉਹਨੇ ਵੀ ਚਾਰ ਕਹਿ ਆਹ ਗ੍ਰਹਿ ਆ ਜੀ।
ਦੇਖੋ ਗੱਲ ਇਹ ਹੈ, ਬਣਾ ਲੈਂਦੇ ਆ।
ਹਾਂ, ਬਣਾ ਲੈਂਦੇ ਆ, ਬਣਾ ਲੈਂਦੇ।
ਤੇ ਜਦੋਂ ਕਮਿਸ਼ਨਰ ਦੀ ਘਰ ਵਾਲੀ ਹੋਵੇ ਫਿਰ ਤਾਂ ਜਮਾਂ ਹੀ ਸਿਰਾ ਹੋ ਜਾਂਦਾ। ਅਗਲਾ ਕਹਿੰਦਾ ਵੀ ਭਾਈ ਸਾਮੀ ਵੀ ਮੋਟੀ ਆ, ਦੇਖੋ ਇੱਕ ਗੱਲ ਬਣਾਵਾਂਗੇ।
ਹਾਂ, ਬਣਾਵਾਂਗੇ। ਹਾਂ, ਵੀ 4 ਰੁਪਈਏ ਬਣਾਵਾਂਗੇ ਹੁਣ।
ਦੇਖੋ ਬਣਾ ਉਹ ਸਾਰਿਆਂ ਦਾ ਇੱਕ ਧੰਦਾ ਹੁੰਦਾ, ਗੱਲ ਇੱਕ ਸਿਸਟਮ ਆ, ਇਹ ਦੁਕਾਨਦਾਰੀਆਂ ਨੇ।
ਹਾਂ
ਉਹ ਟਾਈਮ ਫਿਕਸ ਹੋ ਗਿਆ ਵੀ ਇਸ ਤਰੀਕ ਨੂੰ ਹਵਨ ਕਰਾਵਾਂਗੇ, ਇਸ ਤਰੀਕ ਨੂੰ ਪਾਠ ਪੂਜਾ ਕਰਾਵਾਂਗੇ। ਉਹਨੇ ਕਮਿਸ਼ਨਰ ਨੂੰ ਕਹਿਤਾ, ਉਹਦੀ ਘਰ ਵਾਲੀ ਨੇ, ਵੀ ਪਾਠ ਪੂਜਾ ਕਰਾਉਣੀ ਆ, ਇਹ ਬੱਚਿਆਂ ਦੇ ਨਿਮਿਤ ਆ, ਇਹ ਉਹਨਾਂ ਦੀ ਸੁੱਖ ਸ਼ਾਂਤੀ ਲਈ ਹੈ, ਇਹ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਹੈ, ਇਹ ਦਸੇ ਨਹੁੰ ਦੀ ਜਿਹੜੀ ਗੱਲਬਾਤ ਹੈਗੀ ਆ ਵੀ ਆਪਾਂ ਆਪਦੀ ਤਨਖਾਹ ਚੋਂ ਕਰਾਉਣੀ ਆ, ਹੱਕ ਦੀ ਕਮਾਈ ਕਰਾਉਣੀ ਆ।
ਹਾਂ, ਵੀ ਹੱਕ ਦੀ ਕਮਾਈ ਲਾਉਣੀ ਹੈ। ਹਾਂ, ਵੀ ਬੇਈਮਾਨੀ ਵਾਲਾ ਕੰਮ ਨਾ ਕਰੋ।
ਪਰ ਜਿਹੜੇ ਬੰਦੇ ਨੂੰ ਕਹਿੰਦੇ ਹੁੰਦੇ ਵੀ ਰੱਸੇ ਚੱਬਣ ਦੀ ਆਦਤ ਪੈ ਜੇ ਤਾਂ ਕਾਹਨੂੰ ਕਾਹਨੂੰ ਧਾਤਾ ਹੈ।
ਹਾਂ, ਧਾਤਾ ਹੈ, ਇਹ ਧਾਤਾ ਹੈ। ਹਾਂ,
ਕਹਿੰਦੀ ਵੀ ਉਹਨੇ ਬਰਨਾਲੇ ਕਿਸੇ ਵੱਡੇ ਅਫਸਰ ਨੂੰ ਟੈਲੀਫੋਨ ਮਾਰਿਆ,
ਉਹਨੇ ਗਾਹਾਂ ਮਾਰਤਾ।
ਉਹਨੇ ਥੱਲੇ ਪਟਵਾਰੀ ਨੂੰ ਮਾਰਤਾ ਸਾਈਨ। ਕੋਈ ਪਟਵਾਰੀ ਦਾ ਵੀ ਜਿਵੇਂ ਜੋਤਸ਼ੀ ਸੁਣੀਦਾ ਸੀ, ਪਟਵਾਰੀ ਵੀ ਸੁਣੀਦਾ ਸੀਗਾ, ਤੇ ਜਿਹੜਾ ਆਹੂ ਲਾਉਂਦਾ ਸੀ ਜੱਟਾਂ ਦੇ ਚੰਗੇ।
ਹੂੰ। ਹਾਂ, ਨਿਗਾਹ ਚ ਹੁੰਦੇ ਆ ਇਹ।
ਉਹਨੇ ਉਹਨੂੰ ਕਹਤਾ ਵੀ ਕਾਕਾ ਐਂ ਕਰਕੇ ਆਹ ਗੱਲ ਸੁਣੀ ਦੀ, ਬਰਨਾਲੇ ਦੀ ਨਹੀਂ ਗੱਲ, ਸੰਗਰੂਰ ਦੀ ਆ, ਵੀ ਸੰਗਰੂਰ ਦਾ ਪਟਵਾਰੀ ਸੀਗਾ ਉਹ। ਉਦੋਂ ਸੰਗਰੂਰ ਆਪਣੇ ਸੰਗਰੂਰ ਜ਼ਿਲ੍ਹਾ ਹੁੰਦਾ ਸੀ।
ਹਾਂ, ਇਹ ਸਾਹਿਬ ਦਾ ਕੰਮ ਹੈ।
ਕਹਿੰਦਾ ਵੀ ਸਾਹਿਬ ਨੇ ਆਉਣਾ ਤੇ ਐਂ ਕਰਕੇ ਆਹ ਗੱਲ ਹੈਗੀ ਆ ਤੇ ਤੇਰਾ ਤੂੰ ਪ੍ਰਬੰਧ ਕਰਨੇ ਆ। ਉਹਨੇ ਕਮਿਸ਼ਨਰ ਨੇ ਉਹਨੂੰ ਪਾਤੀ, ਅਫਸਰ ਨੂੰ ਪਾਤੀ, ਥੱਲੇ ਭੇਜਤਾ।
ਥੱਲੇ ਆ ਗਈ ਗੱਲ ਤਾਂ।
ਜਿਹੜਾ ਸਮਾਨ ਸਿੱਧਾ ਸੀਗਾ ਪਰਚੀ ਉਹਨੇ ਗਾਹਾਂ ਫੜਾਤੀ ਪਰਚੀ, ਤੇ ਪਰਚੀ ਸਾਰਾ ਸਮਾਨ ਸਪਾ ਪਹੁੰਚ ਕੇ ਉੱਥੇ ਸਜ ਗਿਆ। ਤੇ ਜਦੋਂ ਹੁਣ ਕਮਿਸ਼ਨਰ ਦੇ ਟੱਬਰ ਨੇ ਕਰਾਉਣੀ ਹੈ ਪਾਠ ਪੂਜਾ ਹਵਨ, ਤਾਂ ਫਿਰ ਉਹ ਨੈਚੁਰਲੀ ਗੱਲ ਪਟਵਾਰੀਆਂ ਪਟਵਾਰੀ ਖੜੀ ਜਾਂਦੇ ਆ।
ਹਾਂ, ਸ਼ੁਰੂ ਹੋ ਗਿਆ। ਹਾਂ, ਉਹ ਖੜਨਾ ਵੀ ਪੈਂਦਾ।
ਹਾਂ,
ਹਾਂ, ਵੀ ਮੌਕੇ 'ਤੇ ਕੋਈ ਲੋੜ ਪੈ ਜੇ ਕਿਸੇ ਚੀਜ਼ ਦੀ।
ਕੋਈ ਲੋੜ ਪੈ ਜੇ ਉਹ ਕਹਿੰਦਾ ਵੀ ਕਾਕਾ ਕੋਈ ਗੱਲ ਦੀ ਕਿਸੇ ਗੱਲ ਦੀ ਊਣ ਤਾਂ ਹੀ ਨਾ ਰਹਿ ਜੇ ਤੇ ਆਪਾਂ ਪੂਰਾ ਹਾਜ਼ਰ ਹੋ।
ਹਾਂ, ਵੀ ਹਾਜ਼ਰ ਰਹੀਂ।
ਉਹ ਤੁਹਾਨੂੰ ਪਤਾ ਆਪਾਂ ਹਿੰਦੂ ਧਰਮ 'ਚ ਸਵਾਹਾ ਕਹਿੰਦੇ ਆ, ਹਾਂ, ਜਦੋਂ ਜੱਗ 'ਚ ਆਪਾਂ ਪਾਉਂਦੇ ਆ, ਆਹੂਤੀ ਪਾਉਂਦੇ ਆਪਾਂ।
ਕਹਿੰਦੇ ਆ, ਕਹਿੰਦੇ ਆ। ਆਹੁਤੀ ਪਾਉਣ ਵੇਲੇ ਆਪਾਂ। ਹਾਂ
ਹਾਂ, ਉਹ ਜਦੋਂ ਆਹੂਤੀ ਪਾਉਣ ਲੱਗਿਆ ਉਹ ਕਹਿੰਦਾ ਸਵਾਹਾ।
ਹਾਂ ਜੀ, ਹਾਂ।
ਉਹ ਕਹਿੰਦੇ ਪਟਵਾਰੀ ਖੜਾ ਬੋਲ ਪਿਆ, ਕਹਿੰਦਾ ਪਾ ਦੇ ਪਾ ਦੇ, ਤੇਰਾ ਕਿਹੜਾ ਜ਼ੋਰ ਲੱਗਿਆ। ਉਹ ਗੱਲ ਅਖੇ ਉਹ ਅਫਸਰ ਸੀਗਾ ਜਿਹੜਾ, ਉਹਦੀ ਘਰ ਵਾਲੀ ਦੇ ਕੰਨ 'ਚ ਪਈ।
ਹਾਂ, ਠੀਕ ਆ।
ਉਹ ਕਹਿੰਦੀ ਪੰਡਿਤ ਜੀ 2 ਮਿੰਟ। ਉਹ ਕਹਿੰਦੀ ਤੂੰ ਆ, ਰੁਕੋ ਇੱਕ ਮਿੰਟ।
ਉਹ ਕਹਿੰਦੇ ਪੰਡਿਤ ਜੀ ਕਹਿੰਦੇ ਰੁਕੋ ਇੱਕ ਮਿੰਟ।
ਕਹਿੰਦੀ ਤੂੰ ਸੀ ਆਓ, ਕੀ ਕਿਹਾ ਸੀ?
ਪਟਵਾਰੀ ਬੁਲਾ ਲਿਆ।
ਹਾਂ, ਪਟਵਾਰੀ ਪੀਲਾ ਹੋ ਗਿਆ।
ਉੱਡ ਕੇ ਹੋਸ਼।
ਹਾਂ, ਉਹ ਕਹਿੰਦੀ ਗੱਲ ਦੱਸ ਵੀ ਕੀ ਕਿਹਾ ਸੀ? ਉਹ ਕਹਿੰਦਾ ਕੁਛ ਨਹੀਂ ਜੀ, ਮੈਂ ਜੀ ਕੁਛ ਨਹੀਂ ਕਿਹਾ ਜੀ। ਉਹ ਹੱਥ, ਹਾਂ, ਘਬਰਾ ਗਿਆ, ਹੱਥ ਪੈਰ ਜੇ ਬੰਨੇ।
ਘਬਰਾ ਗਿਆ।
ਉਹ ਕਹਿੰਦੀ ਮੈਂ ਤੈਨੂੰ ਇੱਕ ਗੱਲ ਹੋਰ ਦੱਸਦੀ ਹਾਂ ਵੀ ਇਹਦਾ ਸਸਪੈਂਡ ਕੀਤਾ ਮੇਰੇ ਘਰ ਵਾਲੇ ਦਾ ਤਾਂ ਬਹਾਲ ਹੋ ਜਾਏਗਾ, ਤੇ ਮੇਰਾ ਸਸਪੈਂਡ ਕੀਤਾ ਬਹਾਲ ਨਹੀਂ ਹੋਣਾ।
ਹਾਂ, ਸਹੀ ਗੱਲ ਹੈ ਇਹ। ਅਫਸਰਾਂ ਦੇ ਘਰ ਵਾਲੀ ਦੀ ਹੈਗੀ ਗੱਲ ਇਹ।
ਹਾਂ, ਇਹ ਗੱਲ ਮੈਂ ਤੈਨੂੰ ਹੁਣ ਇੱਕੋ ਵਾਰੀ ਪੁੱਛੂੰ ਵੀ ਕਿਹਾ ਕੀ ਸੀਗਾ? ਉਹਦਾ ਘਰ ਵਾਲਾ ਵੀ ਪੀਲਾ ਹੋ ਗਿਆ ਨਾਲ ਹੀ, ਪਤਾ ਤਾਂ ਉਹਨੂੰ ਵੀ ਲੱਗ ਗਿਆ ਵੀ ਗੱਲ ਤਾਂ ਆਹੀ ਹੋ ਗਈ,
ਹਾਂ, ਵੀ ਹੋ ਗਿਆ ਉਹੀ ਕੰਮ।
ਉਹੀ ਕੰਮ। ਉਹ ਕਹਿੰਦੀ ਮੈਂ ਤਾਂ ਐਂ ਕਿਹਾ ਸੀਗਾ। ਪਟਵਾਰੀ ਕਹਿੰਦਾ ਵੀ ਪਾਲਾ ਪਾਲਾ, ਤੇਰਾ ਕਿਹੜਾ ਜ਼ੋਰ ਲੱਗਿਆ।
ਹੂੰ।
ਉਹ ਕਹਿੰਦੀ ਵੀ ਹੁਣ ਹੀ ਉਹਨੇ ਆਪਦੇ ਘਰ ਵਾਲੇ ਵੀ ਨਹੀਂ ਅੱਖਾਂ ਲਾਲ ਪੀਲੀਆਂ ਕੱਢੀਆਂ, ਜਿਵੇਂ ਤੀਵੀਂ ਕੱਢਦੀ ਹੁੰਦੀ ਆ।
ਹਾਂ, ਵੱਧ ਗਿਆ ਬਲੱਡ।
ਹਾਂ,
ਹੋ ਗਈ 100 ਤੇ।
ਵੀ ਤੇਰਾ ਤਾਂ ਇਹੀ ਕੰਜਰਖਾਨਾ ਰਹੂ, ਤੂੰ ਨਹੀਂ ਇਹ ਹਟਦਾ, ਤੂੰ ਨਹੀਂ ਉਹ ਨਹੀਂ ਕਰਦਾ। ਬਸ ਹੁਣ ਦੋ ਚਾਰ ਗੱਲਾਂ ਕਹੀਆਂ ਵੀ ਅੱਜ ਕੱਲ੍ਹ ਦਾ ਤਾਂ ਸੋਸ਼ਲ ਮੀਡੀਆ ਦਾ ਯੁੱਗ ਹੈ ਨਹੀਂ, ਹੁਣ ਤਾਂ ਰਿਕਾਰਡ ਕਰਕੇ ਪੈ ਜੇ। ਉਦੋਂ ਤਾਂ ਭਾਈ ਮੂੰਹ ਜ਼ਬਾਨੀ ਹੋ ਬਸ ਜਿਹੜੇ ਬੰਦੇ ਨੇ।
ਹਾਂ ਹਾਂ, ਵੀ ਤੂੰ ਕਰਦਾ ਪਾਪ ਦੀ ਕਮਾਈ।
ਹਾਂ, ਉਹ ਕਹਿੰਦੀ ਵੀ ਇੱਕ ਇੱਕ ਰੁਪਈਆ ਸੁਦੇ ਤੇਰਾ, ਜੇ ਸਾਈਕਲ ਤੇ ਬੰਦਾ ਭੇਜਿਆ ਉਹਦੀ ਦਿਹਾੜੀ, ਜੇ ਮੋਟਰਸਾਈਕਲ ਤੇ ਆਇਆ ਤਾਂ ਉਹਦਾ ਤੇਲ ਜਿੱਥੋਂ ਲੈਤਾ, ਮੈਨੂੰ ਇੱਕੋ ਇੱਕ ਗੱਲ ਦੱਸ ਦੇ, ਮੇਰੇ ਘਰ ਦੀ ਸੁੱਖ ਸ਼ਾਂਤੀ ਲਈ ਆ, ਮੈਂ ਇਹੋ ਜਿਹਾ ਕੋਈ ਪੈਸਾ ਨਹੀਂ ਇਹਦੇ ਵਿੱਚ ਵਰਤਣਾ ਚਾਹੁੰਦੀ, ਪੈਸਾ ਨਹੀਂ ਵਰਤਣਾ ਚਾਹੁੰਦੀ।
ਹਾਂ, ਬੇਈਮਾਨੀ ਦਾ ਪੈਸਾ ਹੀ ਨਹੀਂ ਪਾਉਣਾ।
ਕਹਿੰਦੇ ਫਿਰ ਪਟਵਾਰੀ ਸਾਹਿਬ ਨੇ ਲਿਸਟ ਦਿੱਤੀ ਇੱਕ ਵੱਡੀ ਸਾਰੀ, ਤੇ ਨਾਲ ਉਹ ਪੰਡਤ ਜੀਆਂ ਨੂੰ ਕੋਈ 5000 ਆ ਕਿ 50,000 ਜਿਹੜੀ ਦਕਸ਼ਨਾ ਦੇਣੀ ਸੀ, ਉਹ ਵੀ ਉਹਨਾਂ ਦੀ ਪਾਈ ਵੀ ਸੀ। ਉਹਨੇ ਕਹਿੰਦਾ ਗੀਜੇ 'ਚ ਹੋਈ ਵੀ, ਕਹਿੰਦੀ ਇਹ ਤਾਂ ਤੂੰ ਰੱਖ ਲੈ, ਇਹ ਤਾਂ ਇਹਦੇ ਕੋਲ ਹੈਗੇ, ਆਪ ਹੀ ਪਾਊ। ਦਕਸ਼ਨਾ ਵਾਲੇ ਪੈਸੇ ਵੀ ਪਟਵਾਰੀ ਪਾਈ ਫਿਰਦਾ ਸੀਗਾ। ਕਹਿੰਦੀ ਇਹ ਤਾਂ ਨਾ ਕੱਢ, ਇਹ ਤਾਂ ਇਹ ਪਾਊ।
ਹਾਂ, ਉਹਦਾ ਪਟਵਾਰੀ ਦਾ ਹਮ ਸੀ।
ਹਾਂ, ਉਹ ਭਾਈ ਫੇਰ ਦਿੱਤੇ। ਮੈਂ ਤੁਹਾਨੂੰ ਤਾਂ ਇਹ ਗੱਲ ਕਹਿਣਾ ਵੀ ਕੋਈ ਗੱਲ ਕਰਨ ਤੋਂ ਪਹਿਲਾਂ ਜੇ ਕੋਈ ਬੰਦੇ ਪੈਸੇ ਪੂਸੇ ਹੁੰਦੇ ਆ, ਉਹ ਆਪਦੇ ਦੇਖ ਕੇ ਲੈ।